ਕੀ ਹੁਣ ਅਨਮੋਲ ਗਗਨ ਮਾਨ ਤੋਂ ਬਾਅਦ ਭਗਵੰਤ ਮਾਨ ਵੀ ਅਸਤੀਫਾ ਦੇਣ ਲੱਗੇ ਨੇ? ਭਗਵੰਤ ਮਾਨ ਨੇ ਕਾਹਲੀ ਦੇ ਵਿੱਚ ਇੱਕ ਵੱਡੀ ਤੇ ਅਹਿਮ ਮੀਟਿੰਗ ਵੀ ਸੱਦ ਲਈ ਹੈ। ਆਖਰਕਾਰ ਆਮ ਆਦਮੀ ਪਾਰਟੀ ਕਿਸ ਖਿਲਾਰੇ ਵੱਲ ਵਧ ਰਹੀ ਹੈ? ਅਨਮੋਲ ਗਗਨ ਮਾਨ ਨੇ ਅਸਤੀਫਾ ਕਦੋਂ ਦਿੱਤਾ ਸੀ, ਕਿਉਂ ਦਿੱਤਾ ਸੀ, ਇਸ ਨੂੰ ਲੈ ਕੇ ਕਈ ਪਰਤਾਂ ਖੁੱਲ੍ਹ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਲੋਬੀ ਦੇ ਗਲਗਲੇ ਨੇ ਕਿਸ ਤਰ੍ਹਾਂ ਨਾਲ ਵੱਡੇ ਵੱਡੇ ਆਗੂਆਂ ਦੇ ਸਮੇਤ ਮੁੱਖ ਮੰਤਰੀ ਤੇ ਮੰਤਰੀਆਂ ਦਾ ਜਿਹੜਾ ਸਾਹ ਘੁੱਟਿਆ ਹੋਇਆ ਹੈ, ਇਸ ਨੂੰ ਲੈ ਕੇ ਵੀ ਪਰਤਾਂ ਖੁੱਲ੍ਹ ਰਹੀਆਂ ਨੇ। ਭਗਵੰਤ ਮਾਨ ਦੇ ਅਸਤੀਫੇ ਦੀ ਗੱਲ ਕਿੱਥੋਂ ਤੁਰੀ ਹੈ, ਇਹ ਸਾਰੀ ਕਹਾਣੀ, ਇਹ ਸਾਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ। ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਸ ਸਮੇਂ ਖਿਲਾਰਾ ਪੈ ਗਿਆ, ਉਸ ਸਮੇਂ ਹਲਲਲਲਲਾ ਹੋ ਗਈ ਜਦੋਂ ਅਨਮੋਲ ਗਗਨ ਮਾਨ ਨੇ ਫੇਸਬੁੱਕ, ਟਵਿੱਟਰ ਦੇ ਉੱਤੇ ਇੱਕ ਛੋਟੀ ਜਿਹੀ ਪੋਸਟ ਪਾਈ, ਜਿਸ 'ਚ ਉਹਨਾਂ ਨੇ ਕਿਹਾ ਕਿ ਮੇਰਾ ਅਸਤੀਫਾ ਜਿਹੜਾ ਮੈਂ ਸਪੀਕਰ ਵਿਧਾਨ ਸਭਾ ਨੂੰ ਦੇ ਚੁੱਕੀ ਹਾਂ, ਉਹਨੂੰ ਪ੍ਰਵਾਨ ਕੀਤਾ ਜਾਵੇ। ਉਹਨਾਂ ਕਿਹਾ ਕਿ ਦਿਲ ਭਰਿਆ ਹੋਇਆ ਹੈ, ਪਰ ਮੈਂ ਸਿਆਸਤ ਤੋਂ ਕਿਨਾਰਾ ਕਰ ਰਹੀ ਹਾਂ। ਇਹ ਚੰਦ ਸਤਰਾਂ ਜਿਹੜੀਆਂ ਸੀ ਉਹ ਕੱਲ੍ਹ ਯਾਨੀ ਕਿ ਸ਼ਨੀਚਰਵਾਰ ਨੂੰ ਪੰਜਾਬ ਦੀ ਸਿਆਸਤ 'ਚ ਤਰਥੱਲੀ ਮਚਾਉਣ ਲਈ ਕਾਫੀ ਸੀ। ਹਰ ਕੋਈ ਕੰਨ ਨਾਲ ਕੰਨ ਜੋੜ ਕੇ ਇੱਕ ਦੂਜੇ ਦੇ ਕੰਨਾਂ 'ਚ ਫੂਕਾਂ ਮਾਰਦਾ ਸੀ ਕਿ ਮਸਲਾ ਕੀ ਹੈ। ਕੱਲ੍ਹ ਸਾਰਾ ਦਿਨ ਮੀਡੀਆ ਦੇ ਅੰਦਰ ਵੀ ਤੇ ਸਿਆਸੀ ਖੁੰਢਾਂ ਤੇ ਵੀ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਵੀ ਇਹ ਚਰਚਾ ਬੜੀ ਜ਼ੋਰ ਨਾਲ ਚੱਲ ਰਹੀ ਸੀ ਕਿ ਆਖਰਕਾਰ ਇਹ ਹੋਇਆ ਕਿਉਂ। ਹੁਣ ਇਸ ਦੇ ਨਾਲ ਹੀ ਇੱਕ ਨਵੀਂ ਗੱਲ ਤੁਰ ਪਈ ਹੈ ਕਿ ਇਕੱਲੀ ਅਨਮੋਲ ਗਗਨ ਮਾਨ ਨਹੀਂ, ਇੱਥੇ ਤਾਂ ਲਾਈਨ ਲੱਗੀ ਪਈ ਹੈ ਅਸਤੀਫਿਆਂ ਦੀ। ਅਸਤੀਫੇ ਐਂ ਝੜਨੇ ਨੇ ਜਿਵੇਂ ਬੇਰੀ ਤੇ ਵੱਟਾ ਮਾਰਨ ਤੋਂ ਬਾਅਦ ਬੇਰ ਥੱਲੇ ਆਉਂਦੇ। ਇਹ ਗੱਲਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਹੁਣ ਇਹ ਗੱਲ ਆਈ ਕਿ ਮੁੱਖ ਮੰਤਰੀ, ਇਕੱਲੀ ਅਨਮੋਲ ਗਗਨ ਮਾਨ ਨਹੀਂ, ਕਿ ਦਿੱਲੀ ਦੇ ਦਬਾਅ ਦੇ ਕਾਰਨ, ਦਿੱਲੀ ਦੀ ਜਿਹੜਾ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਸਾਰੇ ਕਾਸੇ ਨੂੰ ਜਕੜ ਲੈਣ ਦੇ ਨਾਲ ਜਿਹੜਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ, ਚਿੜੀ ਫਰ ਨਹੀਂ ਮਾਰਦੀ ਜੇਕਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਹਰੀ ਝੰਡੀ ਨਾ ਦੇਣ ਆਮ ਆਦਮੀ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ ਸਿਪਾਹੀ ਤੋਂ ਲੈ ਕੇ ਚਪੜਾਸੀ ਤੋਂ ਲੈ ਕੇ ਆਈਪੀਐਸ, ਆਈਏਐਸ ਅਫਸਰਾਂ ਦੀਆਂ ਬਦਲੀਆਂ ਤੱਕ ਦਿੱਲੀ ਤੋਂ ਤੈਅ ਹੁੰਦੀਆਂ ਨੇ। ਤੇ ਉਸ ਮਾਹੌਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵਰਗਾ ਇੱਕ ਕਲਾਕਾਰ ਵਿਅਕਤੀ ਕਿਵੇਂ ਦਮ ਘੁੱਟ ਕੇ ਰਹਿ ਸਕਦਾ? ਤੇ ਕਹਿੰਦੇ ਕਿ ਹੁਣ ਭਗਵੰਤ ਮਾਨ ਵੀ ਅਸਤੀਫਾ ਦੇਗਾ। ਇਹ ਗੱਲ ਮੈਂ ਆਪਣੇ ਪੱਲਿਓਂ ਨਹੀਂ ਕਹਿੰਦਾ, ਮੈਨੂੰ ਨਹੀਂ ਪਤਾ ਦੇਣਗੇ ਕਿ ਨਹੀਂ ਦੇਣਗੇ, ਇਹ ਗੱਲ ਬੜੇ ਜ਼ਿੰਮੇਵਾਰ ਵਿਅਕਤੀ ਨੇ ਕਹੀ ਹੈ। ਉਹ ਜ਼ਿੰਮੇਵਾਰ ਵਿਅਕਤੀ ਕੌਣ ਹੈ? ਉਹ ਜ਼ਿੰਮੇਵਾਰ ਵਿਅਕਤੀ ਹੈ ਲੋਕ ਸਭਾ ਮੈਂਬਰ ਅੰਮ੍ਰਿਤਸਰ ਗੁਰਜੀਤ ਔਜਲਾ। ਉਹਨਾਂ ਨੇ ਕੱਲ੍ਹ ਬੜੇ ਖੁੱਲੇ ਰੂਪ ਦੇ ਵਿੱਚ ਇਹ ਗੱਲ ਕਹੀ ਕਿ ਦਿੱਲੀ ਦੀ ਲੌਬੀ ਤੋਂ ਤੰਗ ਹੋ ਕੇ ਭਗਵੰਤ ਮਾਨ ਵੀ ਅਸਤੀਫਾ ਦੇਵੇਗਾ। ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਨੂੰ ਗੁਰਜੀਤ ਔਜਲਾ ਨੂੰ ਹੀ ਸੁਣਾਉਣਾ।
ਦੇਖੋ, ਇਸ ਵੇਲੇ ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਹੇ ਹੈ, ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ, ਉਹਨਾਂ ਦੇ ਦਬਾਅ ਥੱਲੇ ਨੇ, ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ। ਇਹ ਤੇ ਮਾਨ ਦਾ ਅਸਤੀਫਾ ਹੈ, ਮੈਨੂੰ ਡਰ ਹੈ ਭਗਵੰਤ ਮਾਨ ਵੀ ਅਸਤੀਫਾ ਦੇਣ ਵਾਲਿਆਂ 'ਚ ਹੀ ਹੈ, ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ ਉਹ ਤੁਹਾਡੇ ਸਾਹਮਣੇ ਹੀ ਹੈ। ਕਿਉਂਕਿ ਇੰਟਰਫੇਰੈਂਸ ਦੇਖੋ, ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ, ਉਹ ਤੇ ਪਰੇਸ਼ਾਨ ਹੋਣੇ ਹੀ ਨੇ। ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ, ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ, ਪੰਜਾਬ ਦਾ ਮਸਲਾ ਹੈ, ਉਹ ਪੰਜਾਬ ਤੈਅ ਕਰੇਗਾ। ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਮਤਲਬ ਮਿਲਿਆ ਨਹੀਂ ਜਾ ਰਿਹਾ, ਸੀਐਮ ਹਾਊਸ 'ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ, ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ, ਤੇ ਕੁਦਰਤੀ ਗੱਲ ਹੈ ਮੰਤਰੀ ਵੀ ਦਬਾਅ 'ਚ ਨੇ। ਸੋ ਇਹ ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ, ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ, ਉਹਨਾਂ ਦੇ ਮੰਤਰੀਆਂ ਤੇ ਵੀ।
ਅੱਛਾ ਸਰ, ਪਰ ਗਗਨ ਅਨਮੋਲ ਮਾਨ ਇੱਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ, ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਣ ਸੀ ਆਮ ਆਦਮੀ ਪਾਰਟੀ ਨੂੰ ਖੜਾ ਕਰਨ।
ਦੇਖੋ, ਇਹ ਹੁਣ ਆਮ ਆਦਮੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ। ਦੇਖੋ, ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆਪ ਭੱਜੇ ਜਾ ਰਹੇ, ਜੇ ਕੋਈ ਕੁੰਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਂਦੇ, ਉਹ ਆਂਦੇ ਅਸੀਂ ਵੀ ਨਹੀਂ ਕਰਨਾ, ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ। ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ, ਇਹ ਪੰਜਾਬ ਵਾਸਤੇ ਠੀਕ ਨਹੀਂਗਾ, ਪੰਜਾਬ ਦੀ ਗੈਰਤ ਵਾਸਤੇ ਵੀ ਠੀਕ ਨਹੀਂਗਾ। ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ, ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੱਲੀਆਂ ਨੇ, ਇਹ ਵਿਚਾਰੇ ਕੀ ਕਰਨ? ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ, ਉਹਨਾਂ ਦੀਆਂ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ, ਉਹ ਵਿਚਾਰੇ ਸਾਰੇ ਬਾਹਰ ਨੇ।
ਆਉਣ ਵਾਲੇ
ਚਾਹੇ ਹਰਭਜਨ ਜੀ ਨੂੰ ਪੁੱਛ ਲਓ, ਚਾਹੇ ਬਾਬਾ ਜੀ ਨੂੰ ਪੁੱਛ ਲਿਓ, ਸੰਜੀਵ ਅਰੋੜੇ ਜੀ ਨੂੰ ਪੁੱਛ ਲਿਓ, ਕਿਸੇ ਨੂੰ ਪੁੱਛ ਕੇ ਵੇਖ ਲਓ, ਸਾਰੀਆਂ ਕੋਠੀਆਂ ਉਹਨਾਂ ਮੱਲੀਆਂ ਨੇ।
ਪਰ ਹਰ ਆਉਣ ਵਾਲੇ ਸਮੇਂ 'ਚ ਹੋਰ ਅਸਤੀਫੇ ਆ ਸਕਦੇ ਆ?
ਜਿੰਨਾ ਪ੍ਰੈਸ਼ਰ ਹੈ, ਮੈਨੂੰ ਲੱਗਦਾ ਕਿ ਹੋਰ ਵੀ ਕਰਨਗੇ ਰਿਜ਼ਾਈਨ, ਕਿਉਂਕਿ ਪੰਜਾਬੀਅਤ ਦੇ ਅੰਦਰ ਬੋਲਦੇ ਨਹੀਂ, ਗੈਰਤਮੰਦ ਲੋਕ ਹੈ, ਅਸੀਂ ਨਹੀਂ ਲੱਗ ਸਕਦੇ ਥੱਲੇ ਨਾਲ।
ਪਰ ਕਾਰਨ ਕੀ ਰਿਹਾ ਕਿ ਉਹ ਮਾਨ ਕਹਿੰਦੇ 5 ਮਿੰਟ ਚ ਐਮਐਸਪੀ, ਐਡਾ ਜਿਹੜੀ ਜਿਹਾਦੀ।
ਦੱਸ ਤੇ ਦਿੱਤਾ ਤੁਹਾਨੂੰ। ਦੇਖੋ, ਉਹ ਵੀ ਉਹਨੂੰ ਵੀ ਹੁਣ ਸਮਝ ਲੱਗੀ ਹੈ ਨਾ ਵੀ ਮੇਰੇ ਨਾਲ ਕੀ ਹੋਇਆ, ਕਿਉਂਕਿ ਝੂਠ, ਦੇਖੋ, ਝੂਠ ਤੇ ਇੱਕ ਦਿਨ ਫੜਿਆ ਹੀ ਜਾਣਾ ਹੈ। ਝੂਠ ਤੇ ਮਾਰ ਕੇ ਕਿੰਨਾ ਚਿਰ ਭੱਜ ਲੋਗੇ? ਉਹ ਫੜਿਆ ਗਿਆ, ਹੋ ਸਕਦਾ ਸਵਾਲ ਪੁੱਛਦੀ ਹੋਵੇ ਤੇ ਉਹਨੂੰ ਕੁਝ ਜਵਾਬ ਇਹੋ ਜਿਹੇ ਮਿਲੇ ਹੋਣਗੇ, ਉਹਨੂੰ ਰਿਜ਼ਾਈਨ ਕਰਨਾ ਪਿਆ ਔਰ ਪ੍ਰੈਸ਼ਰ 'ਚ ਆ ਕੇ ਰਿਜ਼ਾਈਨ ਕੀਤਾ। ਮੇਰਾ ਮੰਨਣਾ ਹੈ ਕਿ ਇਹ ਜਿੰਨਾ, ਕਿਉਂਕਿ ਇੰਟਰਫੇਰੈਂਸ ਬਹੁਤ ਜ਼ਿਆਦੀ ਹੈ ਉਹਨਾਂ ਦੀ।
ਅੱਛਾ, ਤੁਹਾਡੇ ਸੂਤਰ ਕੀ ਕਹਿੰਦੇ, ਹੋਰ ਵੀ ਹੈਗੇ ਜੀ ਲਾਈਨ 'ਚ?
ਮੇਰੇ ਸੂਤਰ ਅਜੇ ਇੰਨੇ ਸੂਤਰ ਨਹੀਂ ਗਏ, ਪਰ ਮੇਰਾ ਮਨ ਜਿਹੜਾ ਕਹਿੰਦਾ ਉਹ ਮੈਂ ਤੁਹਾਨੂੰ ਦੱਸਦਾ ਹੈ।
ਠੀਕ ਹੈ।
ਇਹ ਤਾਂ ਇੱਕ ਪੱਖ ਹੈ, ਤੁਸੀਂ ਗੁਰਜੀਤ ਔਜਲਾ ਨੂੰ ਸੁਣਿਆ। ਹਾਈਪੋਥੈਟਿਕਲੀ ਇਹ ਗੱਲ ਅਲੱਗਾ ਹੋ ਸਕਦੀ ਹੈ ਕਿ ਸਿਆਸੀ ਆਗੂ ਨੇ ਇੱਕ ਦੂਜੇ ਦੇ ਖਿਲਾਫ ਅਜਿਹੇ ਵਿਰੋਧੀ ਆਗੂ ਬਿਆਨ ਦਿੰਦੇ ਨੇ, ਪਰ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੇ ਜਾਲ ਬੁਣੇ ਜਾ ਰਹੇ ਨੇ, ਮੱਕੜੀ ਭਗਵੰਤ ਮਾਨ ਦਿਖਾਈ ਦੇ ਰਿਹਾ ਹੈ, ਪਰ ਅਸਲ ਮੱਕੜੀ ਦਿੱਲੀ ਬੈਠੀ ਹੈ। ਯਾਨੀ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ।
ਤੁਹਾਨੂੰ ਦੱਸਿਆ ਕਿ ਸਾਰੇ ਕੰਮ ਉੱਥੋਂ ਪੁੱਛ ਕੇ ਹੁੰਦੇ ਨੇ। ਮੰਤਰੀ ਦੁਖੀ ਨੇ, ਇਹ ਰਿਪੋਰਟਾਂ ਵੀ ਆ ਰਹੀਆਂ ਨੇ। ਹੁਣ ਅਨਮੋਲ ਗਗਨ ਮਾਨ ਨੂੰ ਹੀ ਲੈ ਲਓ ਤੁਸੀਂ। ਅਨਮੋਲ ਗਗਨ ਮਾਨ ਦੇ ਮਾਮਲੇ ਦੇ ਵਿੱਚ ਇੱਕ ਮੈਂ ਤੁਹਾਨੂੰ ਕੱਲ੍ਹ ਖਬਰ ਦਿੱਤੀ ਸੀ ਜੋ ਮੇਰੇ ਤੱਕ ਪਹੁੰਚੀ, ਉਹ ਉਸ ਤੋਂ ਇਲਾਵਾ ਕਿ ਦਿੱਲੀ ਲੌਬੀ ਤੋਂ ਵੀ ਦੁਖੀ ਸੀ। ਆਮ ਆਦਮੀ ਪਾਰਟੀ ਦੇ ਕਈ ਆਗੂ ਕਹਿ ਰਹੇ ਆ ਕਿ ਪੰਜਾਬ ਪ੍ਰਾਈਡ ਜਾਗ ਗਿਆ ਉਹਨਾਂ 'ਚ, ਜਿਹੜਾ ਕਹਿ ਲਈਏ ਕਿ ਪੰਜਾਬੀ ਹੋਣ ਦਾ ਮਾਣ ਜਾਗਿਆ ਕਿ ਦਿੱਲੀ ਵਾਲੇ ਐਵੇਂ ਕਿਵੇਂ ਸਾਨੂੰ ਠਿੱਠ ਕਰ ਸਕਦੇ। ਅਸਲ 'ਚ ਕੀ ਹੈ, ਅਨਮੋਲ ਗਗਨ ਮਾਨ ਨੇ ਖਰੜ ਤੋਂ ਵਿਧਾਇਕ, ਖਰੜ, ਮੋਹਾਲੀ, ਮੋਰਿੰਡਾ, ਕੁਰਾਲੀ, ਇਹ ਐਸੀ ਜਗ੍ਹਾ ਹੈ ਇਸ ਸਮੇਂ ਪੰਜਾਬ ਦੇ ਵਿੱਚ। ਊਂ ਤਾਂ ਸੋਨਾ ਹੈ ਨਹੀਂ ਧਰਤੀ ਹੇਠ, ਇਹਨੂੰ ਹੀ ਸੋਨੇ ਦੀ ਖਾਣ ਸਮਝਦੇ ਨੇ। ਉਹ ਵੱਡੇ ਮੱਕੜ, ਵੱਡੀਆਂ ਮਗਰਮੱਛਾਂ, ਵੱਡੇ ਕਹਿ ਲਈਏ ਕਿ ਟਾਈਕੂਨਸ ਨੇ ਜਿਹੜੇ ਰੀਅਲ ਅਸਟੇਟ ਦੇ, ਜਿਹੜੇ ਇਸ ਕੰਮ ਦੇ ਟਾਈਕੂਨ ਨੇ, ਉਹ ਇੱਥੇ ਬਹੁਤ ਕੁਝ ਭਾਲਦੇ ਨੇ। ਫਿਰ ਜਦੋਂ ਉਹ ਭਾਲਦੇ ਨੇ ਕਿ ਰੀਅਲ ਅਸਟੇਟ ਦੇ ਕੰਮ ਦੇ ਵਿੱਚ ਕਿਹਾ ਜਾਂਦਾ ਕਿ ਦੋ ਨੰਬਰੀ ਤੋਂ ਬਿਨਾਂ ਇਹ ਕੰਮ ਪੋਸੀਬਲ ਹੀ ਨਹੀਂ ਹੈਗਾ। ਤੁਹਾਡੀਆਂ ਫਾਈਲਾਂ ਮਿੱਟੀ ਨਾਲ ਭਰ ਜਾਂਦੀਆਂ ਨੇ ਜੇ ਤੁਸੀਂ ਉਹਨਾਂ ਫਾਈਲਾਂ ਨੂੰ ਟਈਏ ਨਹੀਂ ਲਾਉਂਦੇ, ਜੇ ਉਹਨਾਂ ਨੂੰ ਪਹੀਏ ਨਹੀਂ ਲਾਉਂਦੇ, ਪਹੀਏ ਯਾਨੀ ਕਿ ਤੁਸੀਂ ਉਹਨਾਂ ਨੂੰ ਨਹੀਂ ਲਾਉਂਦੇ ਤਾਂ ਇਹ ਅੱਗੇ ਨਹੀਂ ਤੁਰਦੀਆਂ। ਖਰੜ ਵਰਗੀ ਤਹਿਸੀਲ ਜਿੱਥੇ ਹਜ਼ਾਰਾਂ ਕਰੋੜਾਂ ਦੀਆਂ ਰਜਿਸਟਰੀਆਂ ਇੱਕ ਦਿਨ 'ਚ ਹੁੰਦੀਆਂ ਹੋਣ, ਮਹਿੰਗੀ ਤਹਿਸੀਲ, ਉੱਥੇ ਪੋਸਟਿੰਗ ਹੋਣ ਵਾਸਤੇ ਵੀ ਮਹਿੰਗਾ ਬੰਦਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਅਨਮੋਲ ਗਗਨ ਮਾਨ ਸੀ ਨਾ ਜਿਹੜੇ, ਉਹ ਕਲਾਕਾਰ ਸੀ ਅਸਲ 'ਚ। ਇਹ ਤਿਕੜਮਾਂ ਸਮਝਣ ਦੇ ਲਈ ਸਿਆਸਤ ਸਿੱਖਣੀ, ਸਿਆਸਤ ਦੇ ਵਿੱਚ ਵਿਚਰਨਾ, ਸਿਆਸੀ ਆਗੂਆਂ ਦੀਆਂ ਤਿਕੜਮਾਂ ਸਮਝਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਸਮਾਂ ਲੱਗਦਾ, ਤਜਰਬੇ ਦੇ ਨਾਲ ਆਉਂਦੀਆਂ ਨੇ। ਅਨਮੋਲ ਗਗਨ ਮਾਨ ਆਏ, ਟਿਕਟ ਮਿਲੀ, ਜਿੱਤ ਗਏ, ਚੁਟਕੀ 'ਚ MSP ਵਾਲਾ ਬਿਆਨ ਦਿੱਤਾ, ਚਰਚਾ 'ਚ ਆਏ, ਮਸ਼ਹੂਰ ਪਹਿਲਾਂ ਹੀ ਸੀ, ਜਿੱਤ ਗਏ, ਮੰਤਰੀ ਵੀ ਬਣ ਗਏ। ਮੇਰਾ ਨਿੱਜੀ ਤੌਰ ਤੇ ਮੰਨਣਾ, ਚਾਹੇ ਤੁਸੀਂ ਸਿਆਸਤ ਚੰਗੇ ਲਈ ਕਰੋ, ਲੋਕਾਂ ਦੇ ਭਲੇ ਲਈ, ਲੋਕਾਂ ਦੀ ਸੇਵਾ ਲਈ, ਸਮਾਜ ਦੀ ਬਿਹਤਰੀ ਲਈ, ਆਪਣੇ ਖਿੱਤੇ ਦੀ ਬਿਹਤਰੀ ਲਈ, ਆਪਣੇ ਮੁਲਕ ਦੀ ਬਿਹਤਰੀ ਲਈ, ਚਾਹੇ ਤੁਸੀਂ ਉਸ ਸਿਆਸਤ ਦਾ ਜਿਹੜਾ ਕਹਿ ਲਈਏ ਕਿ ਉਸ ਸਿਆਸਤ ਦੀ ਚਾਦਰ ਪਾ ਕੇ ਤੁਸੀਂ ਕਿ ਪੰਜਾਬੀ 'ਚ ਕਹਿੰਦੇ ਆ ਕਿ ਲੁੱਚ ਤਲਨੀ, ਭ੍ਰਿਸ਼ਟਾਚਾਰ ਕਰੋ, ਆਪਣੇ ਘਰ ਭਰ ਲਓ, ਆਪਣੇ ਧੀਆਂ ਪੁੱਤਾਂ ਨੂੰ ਸਿਆਸਤ 'ਚ ਲੈ ਆਓ, ਇਹ ਸਾਰਾ ਕੁਝ ਕਰਕੇ ਤੁਸੀਂ ਆਪਣੇ ਹਲਕਿਆਂ 'ਚੋਂ ਮੰਥਲੀਆਂ ਲਓ, ਇਹ ਦੋਵੇਂ ਸਿਆਸਤਾਂ ਕਰਨ ਦੇ ਲਈ ਤਜਰਬਾ ਤੇ ਪੋਲੀਟੀਕਲ ਟ੍ਰੇਨਿੰਗ ਦੀ ਲੋੜ ਹੁੰਦੀ ਹੈ ਤੇ ਅਜਿਹੀ ਘਾਟ ਅਨਮੋਲ ਗਗਨ ਮਾਨ ਵਾਲੇ ਮਾਮਲੇ 'ਚ। ਹੁਣ ਚਰਚਾ ਇਹ ਹੈ ਕਿ ਅਨਮੋਲ ਗਗਨ ਮਾਨ ਨੇ ਜਿਹੜਾ ਅਸਤੀਫਾ ਦਿੱਤਾ ਸੀ, ਦੋ ਥਿਊਰੀਆਂ ਕੰਮ ਕਰ ਰਹੀਆਂ ਨੇ, ਪਰ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ ਕਿ ਉਹ ਅਸਤੀਫਾ ਅੱਜ ਤੋਂ 3 ਤੋਂ 5 ਮਹੀਨੇ ਪਹਿਲਾਂ ਦੇ ਦਿੱਤਾ ਗਿਆ ਸੀਗਾ। ਉਹ ਅਸਤੀਫਾ ਪ੍ਰਵਾਨ ਕਿਉਂ ਨਹੀਂ ਹੋਇਆ ਹਾਲੇ ਤੱਕ, ਇੱਕ ਵੱਡਾ ਸਵਾਲ ਹੈ। ਕੋਈ ਲੋਕ ਕਹਿੰਦੇ ਆ ਕਿ ਪ੍ਰਵਾਨ ਇਸ ਕਰਕੇ ਨਹੀਂ ਹੋਇਆ ਕਿ ਅਨਮੋਲ ਗਗਨ ਮਾਨ ਨੂੰ ਮਨਾਉਣ ਦੇ ਲਈ ਕਿਹਾ ਗਿਆ ਸੀ, ਅਨਮੋਲ ਗਗਨ ਮਾਨ ਨੂੰ ਮਨਾਇਆ ਜਾ ਰਿਹਾ ਸੀ, ਅਨਮੋਲ ਗਗਨ ਮਾਨ ਨਹੀਂ ਮੰਨੇ। ਇਹਦਾ ਮਤਲਬ ਉਹ ਨਹੀਂ ਮੰਨੇ, ਅਸਤੀਫਾ ਤਾਂ ਪਹਿਲੇ ਦਿੱਤਾ। ਅਸਤੀਫਾ ਉਹਨਾਂ ਨੇ ਮੰਤਰੀ ਦੇ ਅਹੁਦੇ ਤੇ ਹਟਣ ਤੋਂ ਕੁਝ ਸਮੇਂ ਬਾਅਦ ਦਿੱਤਾ। ਕਈ ਥਿਊਰੀਆਂ ਨੇ ਕਿ ਉਹਨਾਂ ਦਾ ਜਿਸ ਪਰਿਵਾਰ 'ਚ ਵਿਆਹ ਹੋਇਆ ਉਹ ਪਰਿਵਾਰ ਨਹੀਂ ਸੀ ਚਾਹੁੰਦਾ ਸਿਆਸਤ ਕਰਨ, ਇੱਦਾਂ ਤਾਂ ਨਹੀਂ ਲੱਗਦਾ। ਅਨਮੋਲ ਗਗਨ ਮਾਨ ਹੋਰਾਂ ਦੇ ਸੱਸ ਖੁਦ ਬਨੂੜ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜ ਚੁੱਕੇ ਨੇ। ਉਹ ਤਾਂ ਸਿਆਸੀ ਪਰਿਵਾਰ ਹੈ ਤੇ ਉਸ ਪਰਿਵਾਰ ਦੇ ਵਿੱਚ ਪਹਿਲਾਂ ਇੱਕ ਹੁੰਦਾ ਕਿ ਸਾਡੇ ਚਲੋ ਬੰਦੇ ਹੀ ਸਿਆਸਤ ਕਰਦੇ, ਔਰਤਾਂ ਸਿਆਸਤ ਨਹੀਂ ਕਰਦੀਆਂ, ਪਰ ਉਸ ਪਰਿਵਾਰ ਦੀ ਤਾਂ ਇੱਕ ਔਰਤ ਪਹਿਲਾਂ ਹੀ ਸਿਆਸਤ ਦੇ ਵਿੱਚ ਆ ਕੇ ਟਿਕਟ ਤੇ ਚੋਣ ਲੜ ਕੇ ਕੁਛ ਵੀ ਵੋਟਾਂ ਤੇ ਹਾਰੀ। ਉਹ ਵੀ ਥਿਊਰੀ ਮੈਨੂੰ ਤਾਂ ਜੱਚਦੀ ਨਹੀਂ। ਜਿਹੜੀ ਥਿਊਰੀ ਤੁਹਾਨੂੰ ਮੈਂ ਕੱਲ੍ਹ ਦਿੱਤੀ, ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਆਈ ਖਰੜ ਮੋਹਾਲੀ ਤੋਂ, ਉਹ ਇਹ ਸੀ ਕਿ ਕੰਮ ਨਹੀਂ ਹੋ ਰਹੇ ਸੀ, ਹਲਕੇ 'ਚ ਵੜਨਾ ਔਖਾ ਹੋਇਆ ਪਿਆ ਸੀ ਅਨਮੋਲ ਗਗਨ ਮਾਨ ਦਾ। ਵਾਰ-ਵਾਰ ਕਹਿਣ ਦੇ ਬਾਵਜੂਦ, ਵਾਰ-ਵਾਰ ਗੱਲਾਂ ਕਰਨ ਦੇ ਬਾਵਜੂਦ ਉੱਥੇ ਫੈਲਿਆ ਹੋਇਆ ਇਹ ਸਾਰਾ ਜਾਲ ਹੈ ਜਿਹੜਾ ਇਹ ਰਾਹ ਨਹੀਂ ਸੀ ਦੇ ਰਿਹਾ। ਕੰਮ ਨਾ ਹੋਣੇ, ਵਾਰ-ਵਾਰ ਕਹਿਣ ਦੇ ਬਾਵਜੂਦ ਨਾ ਹੋਣੇ, ਤੁਸੀਂ ਉਹ ਵੀਡੀਓ ਸੁਣੀਆਂ ਉਹਨਾਂ ਦੀਆਂ ਕਿ ਮੇਰੇ ਨਾਂ ਤੇ ਪੈਸੇ ਲਏ ਜਾ ਰਹੇ ਨੇ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਣੀ, ਸੱਤਾ ਧਿਰ ਦਾ MLA ਹੋਵੇ, ਸਾਬਕਾ ਮੰਤਰੀ ਹੋਵੇ, ਉਹ ਇਹ ਗੱਲ ਕਹੇ, ਤਾਂ ਇਹ ਸਾਰੀਆਂ ਚੀਜ਼ਾਂ ਬੰਦੇ ਨੂੰ ਤੋੜ ਕੇ ਰੱਖ ਦਿੰਦੀਆਂ ਨੇ, ਬੰਦੇ ਨੂੰ ਮਜਬੂਰ ਕਰ ਦਿੰਦੀਆਂ ਨੇ। ਹੁਣ ਚਰਚਾਵਾਂ ਕਈ ਨੇ, ਰਣਜੀਤ ਗਿੱਲ ਜਿਹੜੇ ਕਿ ਗਿਲਕੋ ਵੈਲੀ ਵਾਲੇ ਆ, ਉਹਨਾਂ ਦਾ ਕੀ ਬਣਨਾ, ਉਹ ਆਮ ਆਦਮੀ ਪਾਰਟੀ 'ਚ ਜਾਣਗੇ, BJP 'ਚ ਜਾਣਗੇ, ਕਿੱਥੇ ਜਾਣਗੇ, ਕਈ ਚਰਚਾਵਾਂ ਨੇ। ਕਈ ਲੋਕ ਕਹਿੰਦੇ ਆ ਕਿ ਉਹ BJP 'ਚ ਚਲੇ ਜਾਣਗੇ, ਕਈ ਲੋਕ ਕਹਿੰਦੇ ਆ ਕਿ ਉਹ ਆਮ ਆਦਮੀ ਪਾਰਟੀ ਬਸ ਅੱਜ ਹੀ ਸਰੋਪਾ ਲੈ ਕੇ ਖੜੇ ਨੇ, ਕੇਜਰੀਵਾਲ ਗਲ 'ਚ ਪਵਾ ਲੈਣਗੇ। ਤੇ ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਉਹ ਸਥਿਤੀ ਨੂੰ ਵਾਚ ਰਹੇ ਨੇ, ਪੰਜ ਮੈਂਬਰੀ ਭਰਤੀ ਕਮੇਟੀ ਕਿਸ ਪਾਸੇ ਨੂੰ ਜਾਂਦੀ ਹੈ ਉਹ ਵੀ ਵਾਚ ਰਹੇ ਨੇ, ਸ਼ਾਇਦ ਉਹ ਉਹਨਾਂ ਨਾਲ ਚਲੇ ਜਾਣ, ਹਾਲੇ ਸਥਿਤੀ ਕੋਈ ਬਹੁਤੀ ਸਾਫ਼ ਨਹੀਂ ਹੈ। ਪਰ ਗੱਲ ਇਹ ਹੈ ਕਿ ਹੁਣ ਇਸੇ ਵਿਚਕਾਰ ਜਦੋਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਰਿਐਕਸ਼ਨ ਲੈਣੇ ਚਾਹੇ, ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਦੇ ਆਗੂ ਨੇ, ਉਹਨਾਂ ਦਾ ਇੱਕ ਆਗੂ, ਉਹਨਾਂ ਦਾ ਇੱਕ ਮੈਂਬਰ ਅਸਤੀਫਾ ਦੇ ਰਿਹਾ। 5 ਮਹੀਨੇ ਮੰਨ ਲੈਂਦੇ ਆਪਾਂ, 5 ਮਹੀਨਿਆਂ ਤੋਂ ਅਸਤੀਫਾ ਦਿੱਤਾ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਮੈਨੂੰ ਇਹਦੇ ਬਾਰੇ ਹਾਲੇ ਬਹੁਤੀ ਜਾਣਕਾਰੀ ਨਹੀਂ ਆਈ, ਮੈਨੂੰ ਸਰਸਰੀ ਜਾਣਕਾਰੀ ਆਈ ਹੈ, ਮੈਂ ਇੱਥੇ ਗੱਲ ਕਰੂੰਗਾ। ਇੱਦਾਂ ਤਾਂ ਸੰਭਵ ਨਹੀਂ। ਇਹੀ ਰਟਿਆ ਰਟਾਇਆ ਜਿਹਾ ਬਿਆਨ ਅਮਨ ਅਰੋੜਾ ਹੋਣਾਂ ਦਾ ਸੀ, ਯਾਨੀ ਕਿ ਤੁਹਾਡਾ MLA 5 ਮਹੀਨਿਆਂ ਤੋਂ ਅਸਤੀਫਾ ਦੇ ਕੇ ਬੈਠਾ, ਤੁਹਾਨੂੰ ਪਤਾ ਨਹੀਂ, ਇਹਦਾ ਮਤਲਬ ਕੀ ਚੱਲ ਰਿਹਾ ਸੀ, ਜਾਂ ਤੁਸੀਂ ਲੁਕੋ ਕੇ ਰੱਖ ਰਹੇ ਹੋ, ਤੁਸੀਂ ਅੰਦਰ ਖਾਤੇ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਭਗਵੰਤ ਮਾਨ ਕਹਿੰਦੇ ਕਿ ਮੈਂ ਇੱਥੇ ਮੀਟਿੰਗ ਕਰੂੰਗਾ। ਜਿਹੜੀ ਮੀਟਿੰਗ ਭਗਵੰਤ ਮਾਨ ਨੇ ਸੱਦੀ, ਉਹ ਕੀ ਕਰਨਗੇ ਇਸ ਮੀਟਿੰਗ ਦੇ ਵਿੱਚ? ਫਿਰ ਕਹਿੰਦੇ ਇਹ 'ਚ ਵਿਸਤਾਰ ਤੇ ਚਰਚਾ ਹੋਊਗੀ। ਇਹਦਾ ਮਤਲਬ 5 ਮਹੀਨਿਆਂ ਤੋਂ ਤੁਸੀਂ ਕੀ ਕਰ ਰਹੇ ਸੀ?
5 ਮਹੀਨਿਆਂ ਤੋਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜਾਂ ਵਿਧਾਨ ਸਭਾ ਦੇ ਸਪੀਕਰ ਨੇ ਤੁਹਾਨੂੰ ਦੱਸਿਆ ਹੀ ਨਹੀਂ ਕਿ ਇਹ ਘਟਨਾ ਵਾਪਰ ਚੁੱਕੀ ਹੈ। ਹਾਲਾਂਕਿ ਵਿਧਾਨ ਸਭਾ ਸਪੀਕਰ ਵੀ ਤਾਂ ਇੱਕ ਪਾਰਟੀ ਦਾ ਨੁਮਾਇੰਦਾ ਬਣ ਕੇ ਕੰਮ ਕਰਦੇ ਨੇ। ਅੱਜ ਕੱਲ੍ਹ ਜੋ ਵਿਧਾਨ ਸਭਾ ਸਪੀਕਰਾਂ ਦੇ ਕਿਰਦਾਰ ਵੱਖ-ਵੱਖ ਕੇਸਾਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਵਿਧਾਨ ਸਭਾ 'ਚ ਦੇਖਣ ਨੂੰ ਮਿਲੇ ਨੇ, ਉਹ ਤਾਂ ਇੱਕ ਧਿਰ ਦੇ ਵਜੋਂ ਵਿਚਰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਸਪੀਕਰ ਨੂੰ ਨਿਰਪੱਖ ਹੋਣਾ ਚਾਹੀਦਾ, ਸੰਤੁਲਨ ਬਣਾ ਕੇ ਚੱਲਣ ਦਾ ਜਿਹੜਾ ਸਪੀਕਰ ਦਾ ਅਹੁਦਾ ਹੈ, ਉਹ ਇਸ ਤਰ੍ਹਾਂ ਦਾ। ਖੈਰ, ਜਿਹੜਾ ਆਮ ਆਦਮੀ ਪਾਰਟੀ ਦੇ ਅੰਦਰ ਨਵਾਂ ਖਿਲਾਰਾ ਪੈਣ ਜਾ ਰਿਹਾ, ਉਹ ਇਹੀ ਹੈ ਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਬਾਹਰਲੇ ਆਗੂ ਹੋਰ ਲਿਆ ਕੇ, ਜਿਹੜਾ ਕੋਈ ਦੂਜੇ ਨੰਬਰ ਤੇ ਰਿਹਾ ਆਮ ਆਦਮੀ ਪਾਰਟੀ ਤੋਂ, ਉਹਨੂੰ ਲੈ ਆਓ, ਜਿਹੜਾ 2022 ਦੇ ਵਿੱਚ ਜਿਹਦੇ ਖਿਲਾਫ ਭੰਡੀ ਪ੍ਰਚਾਰ ਕਰਦੇ ਰਹੇ, ਜਿਹਦੇ ਖਿਲਾਫ ਬੋਲ ਬੋਲ ਕੇ ਸੰਘ ਸੁਕਾਲੇ ਆਮ ਆਦਮੀ ਪਾਰਟੀ ਵਾਲੇ ਨੂੰ, ਉਹਨਾਂ ਨੂੰ ਲਿਆਓ, ਜਿਹੜੇ ਤੁਹਾਡੇ ਜਿੱਤੇ ਨੇ ਉਹਨਾਂ ਦੀਆਂ ਕਰੀਬ ਕਰੀਬ ਕਿਹਾ ਜਾਂਦਾ ਹੈ ਕਿ 48 ਤੋਂ 50 ਟਿਕਟਾਂ ਕੱਟੀਆਂ ਜਾਣੀਆਂ ਨੇ। ਤਾਂ ਇਸ ਸਾਰੇ ਕਾਸੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੰਦਰ ਹੋਰ ਖਿਲਾਰਾ ਆਊਗਾ, ਅਸਤੀਫੇ ਹੋਰ ਵੀ ਆਉਣਗੇ। ਹਾਂ, ਇਹ ਗੱਲ ਹੋ ਸਕਦੀ ਹੈ ਕਿ ਅਸਤੀਫੇ ਅੱਜ ਤੋਂ 7-8 ਮਹੀਨੇ ਬਾਅਦ ਆਉਣੇ ਸ਼ੁਰੂ ਹੋਣ, ਪਰ